ਪੰਜਾਬ ਵਾਸੀਓ, ਭੈਣੋ ਤੇ ਭਰਾਵੋ, ਹਰ ਦਿਨ ਹਰ ਪਲ ਬੀਜੇਪੀ ਦੀ ਸਰਕਾਰ ਤੇ ਆਰਐਸਐਸ ਵਾਲੇ, ਉਹਨਾਂ ਦੇ ਨਾਲ ਸੰਬੰਧਿਤ ਸੰਗਠਨ ਕੋਈ ਨਾ ਕੋਈ ਅਣਹੋਣੀ ਗੱਲ ਕਰਦੇ ਆ, ਜਿਹਦੇ ਨਾਲ ਦੇਸ਼ ਦਾ ਸੰਵਿਧਾਨ, ਦੇਸ਼ ਦੀਆਂ ਪਰੰਪਰਾਵਾਂ ਔਰ ਦੇਸ਼ ਵਿੱਚ ਅਰਾਜਕਤਾ ਦਾ ਮਾਹੌਲ ਫੈਲੀ ਜਾ ਰਿਹਾ। ਉਹ ਸਾਰੀਆਂ ਪਰੰਪਰਾਵਾਂ ਨੂੰ ਤੋੜੀ ਜਾ ਰਹੇ ਆ। ਬਹੁਤ ਨਿੰਦਣਯੋਗ ਘਟਨਾਵਾਂ ਵਾਪਰ ਰਹੀਆਂ। ਅਮਿਤ ਸ਼ਾਹ ਨੇ ਜਿਸ ਢੰਗ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅਪਮਾਨ ਕੀਤਾ ਲੋਕ ਸਭਾ 'ਚ ਖੜ੍ਹੇ ਹੋ ਕੇ, ਇਸ ਤਰ੍ਹਾਂ ਸ਼ਾਇਦ ਕੋਈ ਦੇਖ ਹੀ ਨਾ ਸਕੇ, ਕਦੇ ਕਿਸੇ ਨੇ ਕੀਤਾ ਹੀ ਨਾ ਹੋਵੇ। ਔਰ ਉਹੀ ਨਹੀਂ ਇਕੱਲਾ, ਉਹ ਅਪਮਾਨ ਕਰਨ ਤੋਂ ਬਾਅਦ ਜਿਹੜਾ ਯੂਪੀ ਦਾ ਡਿਪਟੀ ਚੀਫ ਮਿਨਿਸਟਰ ਆ, ਉਹਨੇ ਵੀ ਕਿਹਾ ਵੀ ਅੰਬੇਦਕਰ ਦਲਿਤਾਂ ਦਾ ਦੁਸ਼ਮਣ ਨੰਬਰ ਇੱਕ ਆ। ਇਹ ਦੱਸਦਾ ਆ ਵੀ ਅੰਬੇਦਕਰ ਜੀ ਪ੍ਰਤੀ, ਦੇਸ਼ ਦੇ ਸੰਵਿਧਾਨ ਪ੍ਰਤੀ, ਦੇਸ਼ ਦੇ ਦਲਿਤਾਂ ਪ੍ਰਤੀ ਸੰਘ ਪਰਿਵਾਰ ਵਿੱਚ ਨਫ਼ਰਤ ਕਿੰਨੀ ਆ। ਇਹਨਾਂ ਬਿਆਨਾਂ ਨਾਲ ਅੰਬੇਦਕਰ ਜੀ ਦਾ ਕੱਦ ਨਹੀਂ ਘਟਿਆ, ਲੇਕਿਨ ਸੰਘ ਵਿੱਚ ਜਿਹੜੇ ਅੰਦਰ ਸੰਘ ਦੇ ਮੈਂਬਰਾਂ 'ਚ ਅੰਦਰ ਜ਼ਹਿਰ ਭਰੀ ਹੋਈ ਹੈ ਦਲਿਤਾਂ ਦੇ ਬਾਰੇ, ਉਹ ਸਾਹਮਣੇ ਆ ਗਈ ਆ। ਇਹ ਬਹੁਤ ਨਿੰਦਣਯੋਗ ਘਟਨਾ ਆ। ਇਹ ਘਟਨਾ ਤੋਂ ਬਾਅਦ ਦੂਜੀ ਵਾਪਰੀ ਜਾ ਰਹੀ ਆ। ਅਟਲ ਬਿਹਾਰੀ ਵਾਜਪੇਈ ਦਾ ਕੋਈ ਯਾਦ 'ਚ ਸਮਾਗਮ ਮਨਾਇਆ ਜਾ ਰਿਹਾ ਸੀ ਪਟਨੇ ਕੱਲ੍ਹ, ਤੇ ਉਸ ਸਮਾਗਮ 'ਚ ਜਿਹੜੀ ਸਟੇਜ ਤੇ ਲੜਕੀ ਗਾਉਣ ਵਾਲੀ ਆਈ, ਉਹਨੇ ਮਹਾਤਮਾ ਗਾਂਧੀ ਦਾ ਉਹ ਭਜਨ ਗਾਉਣਾ ਸ਼ੁਰੂ ਕੀਤਾ, ਈਸ਼ਵਰ ਅੱਲਾ ਤੇਰੇ ਨਾਮ ਸਭ ਕੋ ਸੰਮਤੀ ਦੇ ਭਗਵਾਨ, ਜਿਹੜਾ ਗਾਂਧੀ ਜੀ ਗਾਇਆ ਹੀ ਕਰਦੇ ਸਨ ਤੇ ਸ਼ਬਦ ਗਾਉਣ ਕੇ ਨਿਕਲੇ ਸਨ, ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਜਦੋਂ ਸ਼ਬਦ ਅੱਲਾ ਆਇਆ, ਈਸ਼ਵਰ ਅੱਲਾ ਤੇਰੇ ਨਾਮ, ਤੇ ਫਿਰ ਬਜਰੰਗ ਦਲ ਦੇ ਬੰਦੇ ਤੇ ਹਿੰਦੂ ਵਿਸ਼ਵ ਹਿੰਦੂ ਪਰਿਸ਼ਦ ਦੇ ਬੰਦੇ ਉੱਠ ਗਏ। ਉਹਨਾਂ ਨੇ ਉਹ ਧਮੱਚੜ ਮਚਾਇਆ ਉਸ ਫੰਕਸ਼ਨ 'ਚ ਕਿ ਦੇਖਣ ਵਾਲਾ ਬੰਦੇ ਦਾ ਸਿਰ ਨੀਵਾਂ ਹੋ ਜਾਂਦਾ। ਉਸ ਸਮਾਗਮ 'ਚ ਇੱਕ ਮੰਤਰੀ ਬੈਠਾ ਸੀ ਬੀਜੇਪੀ ਦਾ, ਉਹ ਮੰਤਰੀ ਮੁਸਲਮਾਨ ਸੀ। ਉਹਨੇ ਕਿਹਾ ਮੈਨੂੰ ਬਹੁਤ ਸ਼ਰਮਿੰਦਾ ਹੋਣਾ ਪੈ ਰਿਹਾ ਵੀ ਇਸ ਸਮਾਗਮ 'ਚ ਇਹ ਹੋਇਆ ਆ। ਔਰ ਮੈਂ ਵਾਰਨਿੰਗ ਕਰਨਾ ਚਾਹੁੰਦਾ ਹਾਂ ਪੰਜਾਬੀਆਂ ਨੂੰ, ਖਾਸ ਤੌਰ ਤੇ ਸਿੱਖ ਭਰਾਵਾਂ ਨੂੰ, ਆਉਣ ਵਾਲੇ ਦਿਨਾਂ ਦੇ ਦੌਰਾਨ ਜੇ ਅਸੀਂ ਨਾ ਸਮਝੇ ਤੇ ਨਾ ਰੋਕੇ ਬਜਰੰਗ ਦਲੀਏ, ਵਿਸ਼ਵ ਹਿੰਦੂ ਪਰਿਸ਼ਦ ਵਾਲੇ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਬਦ ਆਉਣਾ ਆ, ਤੇ ਸ਼ਬਦ ਜਿਹੜਾ ਆ ਵੀ ਕੋਈ ਬੋਲੇ ਰਾਮ ਰਾਮ, ਕੋਈ ਅਲਾਹੇ, ਕੋਈ ਸੇਵੇ ਗੁਸਈਆਂ, ਉਸ ਵੇਲੇ ਫਿਰ ਬਜਰੰਗ ਦਲੀਆਂ ਨੇ ਉਹੀ ਕਾਰਾ ਕਰਨਾ ਜੋ ਉਹਨਾਂ ਨੇ ਪਟਨੇ 'ਚ ਉਹ ਭਜਨ ਗਾਉਣ ਵੇਲੇ ਕੀਤਾ ਸੀ। ਮੇਰਾ ਭਾਵ ਸ਼ਬਦ ਅੱਲਾ ਨਾਲ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੀ ਵਾਰ-ਵਾਰ ਆਉਂਦਾ, ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ 'ਚ ਕਿੰਨੀ ਵਾਰੀ ਨਾਂ ਲਿਆ। ਹੁਣ ਜਦੋਂ ਇਹ ਗ੍ਰੰਥ ਸਾਹਿਬ ਦੇ ਉਚਾਰੇ ਜਾਂਦੇ ਸ਼ਬਦ ਵਿੱਚ ਵੀ ਅੱਲਾ ਆਊਗਾ ਤੇ ਸੰਭਾਵਨਾ ਮੌਜੂਦ ਆ ਵੀ ਸੰਘ ਪਰਿਵਾਰ ਦੇ ਬੰਦੇ ਉਦੋਂ ਵੀ ਉਹੀ ਕਾਰਾ ਕਰਨ ਜੋ ਉਹਨਾਂ ਨੇ ਪਟਨੇ 'ਚ ਕੀਤਾ ਆ। ਤੀਸਰੀ ਵੱਡੀ ਬਹੁਤ ਜਿਹੜੀ ਘਟਨਾ ਆ, ਉਹ ਇਹ ਹੋ ਗਈ ਆ ਬਈ ਬਹੁਤ ਥਾਵਾਂ ਦੇ ਉੱਤੇ ਜਿਹੜੇ ਕ੍ਰਿਸਮਸ ਮਨਾਈ ਜਾ ਰਹੇ ਸੀ ਦਲਿਤ ਅਮਨਾਂ ਵੱਲੋਂ, ਕ੍ਰਿਸਚੀਅਨਸ ਵੱਲੋਂ, ਉਹਨਾਂ ਦੇ ਸਮਾਗਮਾਂ ਨੂੰ ਰੋਕ ਦਿੱਤਾ ਗਿਆ ਕਿ ਨਹੀਂ, ਸਮਾਗਮ ਨਹੀਂ ਹੋਣ ਦੇਣੇ। ਇਹ ਘਟਨਾ ਲੁਧਿਆਣੇ 'ਚ ਵੀ ਵਾਪਰੀ ਆ, ਰਾਜਸਥਾਨ 'ਚ ਵਾਪਰੀ ਆ, ਇਹ ਕੇਰਲਾ 'ਚ ਵਾਪਰੀ ਆ। ਅੰਦਾਜ਼ਾ ਲਾਓ ਕਿ ਕੋਈ ਬੰਦਾ ਆਪਣਾ ਧਾਰਮਿਕ ਸਮਾਗਮ ਨਹੀਂ ਮਨਾ ਸਕਦਾ। ਸਿਰਫ ਆਰਐਸਐਸ ਵਾਲੇ ਬੰਦੇ ਆਪਣਾ ਧਰਮ ਸਮਾਗਮ ਮਨਾਉਣਗੇ, ਈਸਾਈ ਨਹੀਂ ਮਨਾ ਸਕਦਾ, ਮੁਸਲਮਾਨ ਨਹੀਂ ਮਨਾ ਸਕਦਾ। ਤੇ ਸਿੱਖਾਂ ਦੀ ਵਾਰੀ ਛੇਤੀ ਆ ਰਹੀ ਆ, ਇਹ ਬਰਦਾਸ਼ਤ ਨਹੀਂ ਕਰਨਾ। ਜੇ ਇੱਦਾਂ ਹੀ ਇਹ ਰੱਸੀ ਦਿੰਦੇ ਰਹੇ ਸਾਡੇ ਹਾਕਮ, ਤਾਂ ਫਿਰ ਲਾਜ਼ਮੀ ਬਜਰੰਗ ਦਲ ਦੇ ਗੁੰਡਾਗਰਦੀ ਕਰਨ ਵਾਲੇ ਲੋਕੀ ਘਰ ਘਰ ਪਹੁੰਚਿਆ ਕਰਨਗੇ। ਅੱਜ ਇੱਕ ਹੋਰ ਉਦੋਂ ਵੀ ਮੰਦਭਾਗੀ ਘਟਨਾ ਹੋਈ ਹੈ ਪੰਜਾਬ ਵਿੱਚ ਵੀ, ਔਰ ਉਹ ਵੀ ਸਿੱਖਾਂ ਦੇ ਪਿੰਡਾਂ 'ਚ। ਜੇ ਇਸ ਨਗਰ 'ਚ, ਤਰਨਤਾਰਨ ਦੇ ਜ਼ਿਲ੍ਹੇ 'ਚ ਇੱਕ ਪਿੰਡ ਆ, ਉਹਦਾ ਪਿੰਡ ਦਾ ਨਾਂ ਆ ਸੰਗਰਕੋਟ। ਸੰਗਰਕੋਟ ਵਿੱਚ ਗੁਰਦੁਆਰਾ ਸਾਹਿਬ 'ਚ ਅਰਦਾਸ ਕੀਤੀ ਗਈ ਆ, ਔਰ ਅਰਦਾਸ ਵੀ ਉਸ ਸਮੇਂ ਕੀਤੀ ਗਈ ਜਦੋਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਸਰਬੱਤ ਦੇ ਭਲੇ ਵਾਸਤੇ, ਮਨੁੱਖੀ ਸਵੈਮਾਨ ਵਾਸਤੇ, ਆਪਣੀ ਹਕੀਕਤ ਤੇ ਖੜ੍ਹੇ ਰਹਿਣ ਵਾਸਤੇ ਆਪਣੀ ਜਾਨਾਂ ਵਾਰ ਦਿੱਤੀਆਂ। ਉਸ ਪਵਿੱਤਰ ਦਿਹਾੜੇ ਦੇ ਉੱਤੇ ਉਹ ਸੰਗਰਕੋਟ ਦੇ ਗੁਰਦੁਆਰੇ 'ਚ ਇਕੱਠ ਕਰਕੇ ਇਹ ਫੈਸਲਾ ਕੀਤਾ ਗਿਆ, ਨੰਬਰ ਇੱਕ, ਪਿੰਡ ਵਿੱਚ ਜੇ ਕਿਸੇ ਈਸਾਈ ਪਰਿਵਾਰ 'ਚੋਂ ਕੋਈ ਆਦਮੀ ਮਰ ਜਾਏ, ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਲੈ ਕੇ ਜਾਣ ਦੇਣਾ ਘਰ ਪਾਠ ਕਰਨ ਲਈ, ਉਹਦੀ ਅੰਤਮ ਅਰਦਾਸ ਵੇਲੇ ਲਈ। ਨੰਬਰ ਦੋ, ਜੇ ਕਿਸੇ ਈਸਾਈ ਧਰਮ ਦੇ ਬੰਦੇ ਦਾ ਕੋਈ ਮੌਤ ਹੋ ਜਾਏ, ਜੇ ਉਹ ਫੂਕ ਦਿੰਦਾ ਤੇ ਠੀਕ ਹੈ, ਜੇ ਉਹ ਦਬਾਉਣਾ ਚਾਹੁੰਦਾ ਹੈ ਤੇ ਉਹਦੇ ਵਾਸਤੇ ਸ਼ਮਸ਼ਾਨ ਘਾਟ ਨਹੀਂ ਦੇਣਾ ਗਿਆ। ਲੋਕਾਂ ਦਾ ਵਿਸ਼ਵਾਸ ਹੈ, ਕੋਈ ਲੋਕੀ ਦਫਨਾਉਂਦੇ ਆ, ਕੁਝ ਲੋਕੀ ਅੱਗ ਲਾਉਂਦੇ ਆ, ਅਗਨ ਭੇਟ ਕਰਦੇ ਆ, ਲੇਕਿਨ ਉਹ ਜੇ ਦਬਾਉਣਾ ਚਾਹੁੰਦੇ ਆ ਤੇ ਉਹ ਇਜਾਜ਼ਤ ਨਹੀਂ ਦੇਣੀ। ਤੀਜਾ, ਉਹਨਾਂ ਨੂੰ ਧਾਰਮਿਕ ਯਾਤਰਾ ਜਿਹੜੀ ਪਿੰਡ 'ਚ ਹੁੰਦੀ ਹੈ, ਸ਼ੋਭਾ ਯਾਤਰਾ ਕ੍ਰਿਸਮਸ ਦੇ ਵੇਲੇ, ਉਹ ਨਹੀਂ ਕੱਢਣ ਦੇਣੀ। ਇਹ ਤਿੰਨਾਂ ਦਾ ਐਲਾਨ ਗੁਰਦੁਆਰਾ ਸਾਹਿਬ 'ਚ ਕੀਤਾ ਗਿਆ। ਸ਼ਹੀਦਾਂ ਦੇ ਸਰਤਾਜ, ਸਾਰਾ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਸ਼ਹਾਦਤ ਦੇ ਦਿਨਾਂ 'ਚ ਜਿਹੜਾ ਸਰਬੱਤ ਦਾ ਭਲਾ ਮੰਗਣ ਵਾਲਾ ਧਰਮ ਆ, ਉਸ ਧਰਮ ਦੇ ਮੰਨਣ ਵਾਲੇ ਗੁਰਦੁਆਰੇ ਇਕੱਠੇ ਹੋ ਕੇ ਇਹ ਕੰਮ ਕਰ ਰਹੇ ਆ। ਔਰ ਸਿੱਖ ਗਿਣਤੀ ਜਿਹੜੀ ਧਾਰਮਿਕ ਘੱਟ ਗਿਣਤੀ ਹੈ, ਜਿਹੜੀ ਦੁਨੀਆ ਭਰ 'ਚ ਵਸੀ ਹੋਈ ਹੈ, ਬਦਕਿਸਮਤੀ ਨਾਲ ਜੇ ਇਹ ਵਤੀਰਾ ਉਹ ਲੈ ਲੈਣ ਪੰਜਾਬੀਆਂ ਦੇ ਬਾਰੇ ਤੇ ਸਿੱਖਾਂ ਬਾਰੇ, ਫਿਰ ਸਾਡੀ ਅਵਸਥਾ ਕੀ ਹੋਏਗੀ? ਇਹ ਸ਼ਰਾਰਤੀ ਲੋਕਾਂ ਨੇ ਤਾਂ ਭੱਜ ਜਾਣਾ ਮੈਦਾਨ ਚੋਂ। ਇਹਨਾਂ ਨੂੰ ਸਿੱਖੀ ਨਾਲ ਕੋਈ ਪਿਆਰ ਨਹੀਂ ਹੈ। ਇਹ ਤਾਂ ਸਿੱਖਾਂ ਦੀਆਂ ਜੜ੍ਹਾਂ ਵੱਢਣ ਲੱਗੇ ਆ, ਸਿੱਖੀ ਦਾ ਅਪਮਾਨ ਕਰਨ ਲੱਗੇ ਆ, ਸਿੱਖੀ ਦਾ ਪਸਾਰਾ ਨਹੀਂ ਕਰ ਰਹੇ। ਜਿਹੜਾ ਸਿੱਖੀ ਦੇ ਨਾਂ ਤੇ ਦਲਿਤਾਂ ਦੇ ਬਾਈਕਾਟ ਕਰਦੇ ਆ, ਕ੍ਰਿਸਚਨਾਂ ਦੇ ਬਾਈਕਾਟ ਕਰਦੇ ਆ, ਤਾਂ ਫਿਰ ਇਹ ਇਹ ਬੀਜੇਪੀ ਦੀ ਸੇਵਾ ਕਰਦੇ ਆ। ਪੰਜਾਬੀਓ, ਬਚ ਜਾਓ ਇਹਨਾਂ ਤੋਂ। ਆਰਐਸਐਸ ਬਹੁਤ ਵੱਖ-ਵੱਖ ਢੰਗਾਂ ਨਾਲ ਸਾਡੀ ਵਿਰਾਸਤ ਤੇ, ਸਾਡੀ ਬਾਣੀ ਤੇ ਔਰ ਪੰਜਾਬ ਦੇ ਇਤਿਹਾਸ ਦੇ ਉੱਤੇ ਵਾਰ ਕਰ ਰਹੀ ਆ। ਦੇਸ਼ ਵਿੱਚ ਹੀ ਉਹ ਐਸਾ ਮਾਹੌਲ ਬਣਾਉਣਾ ਚਾਹੁੰਦੀ ਆ ਜਿੱਥੇ ਨਫ਼ਰਤ ਤੋਂ ਬਿਨਾਂ ਹੋਰ ਕੋਈ ਚੀਜ਼ ਹੋਵੇ ਹੀ ਨਾ। ਬਸ ਅੱਜ ਮੈਂ ਬਹੁਤ ਹੀ ਦਿਲ ਦੀ ਗਹਿਰਾਈ ਤੋਂ ਅਪੀਲ ਕਰਦਾ ਵੀ ਸੰਭਲ ਜਾਓ। ਸੰਘ ਪਰਿਵਾਰ ਤੇ ਉਹਦੇ ਜਿਹੜੇ ਮੈਂਬਰ ਆ, ਬਜਰੰਗ ਦਲ, ਵਿਸ਼ਵ ਹਿੰਦੂ ਪ੍ਰੀਸ਼ਦ ਆ, ਉਹ ਅਣਹੋਣੀਆਂ ਗੱਲਾਂ ਰੋਜ਼ ਕਰ ਰਹੇ ਆ, ਬਹੁਤ ਘਾਤਕ ਗੱਲਾਂ ਕਰ ਰਹੇ ਆ। ਜਿੰਨਾ ਛੇਤੀ ਹੋ ਤਿਆਰੀ ਕਰ ਲਓ, ਤਿਆਰੀ ਕਰਕੇ ਲੋਕਾਂ ਨੂੰ ਕਹੋ ਵੀ ਇਹਨਾਂ ਲੋਕਾਂ ਨੂੰ ਆਪਣੇ ਮੁਹੱਲਿਆਂ 'ਚ ਕਾਰਵਾਈ ਨਹੀਂ ਕਰਨ ਦੇਣੀ, ਡਟ ਕੇ ਟਾਕਰਾ ਕਰਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੈਰੋਕਾਰ ਹਾਂ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਇਸ ਧਰਤੀ ਦੇ ਗਦਰ ਪਾਰਟੀ ਦੇ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਇਹ ਕਾਰਾ ਉਹਨਾਂ ਨੂੰ ਨਹੀਂ ਕਰਨ ਦੇਣਾ। ਆਸ ਹੈ ਮੈਨੂੰ ਵੀ ਸਾਰੇ ਪੰਜਾਬੀ ਮੇਰੀ ਇਸ ਦਿਲੋਂ ਕਹੀ ਗਈ ਅਪੀਲ ਨੂੰ ਜ਼ਰੂਰ ਅਮਲ ਕਰਨਗੇ ਔਰ ਇਹਦੇ ਉੱਤੇ ਆਪਣਾ ਵਿਚਾਰ ਰੱਖਣਗੇ। ਧੰਨਵਾਦ।